ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਬਾਜੇਖਾਨੇ ਦੇ ਨੇੜੇ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਹੀ ਇਹਦੇ ਪਿੰਡ ਮਲੂਕਾ ਬਿਲਕੁਲ ਨਾਲ ਰਹਿ ਜਾਂਦਾ। ਗਿੱਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵੀਡੀਓ ਪਹਿਲਾਂ ਵੀ ਬਣਾਈਆਂ। ਅੱਜ ਦੀ ਵੀਡੀਓ ਦੇ ਦੋ ਨਗ ਹੈ ਵਿਕਾਊ, ਜਿਨ੍ਹਾਂ ਚ ਇੱਕ ਇਹ ਗਾਂ ਤਾਜੀ ਬਿਲਕੁਲ ਸੂਈ ਵੀ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਇਹਦੇ ਨਾਲ ਇੱਕ ਵਹਿੜ ਖੜੀ ਹੈ, ਗੱਭਣ ਹੈ, ਦਿਨ ਹਜੇ ਲੈਂਦੀ ਹੈ। ਆਸ ਹੈ ਵੀ ਦੋਨੇ ਹੀ ਨਗ ਤੁਹਾਨੂੰ ਪਸੰਦ ਆਉਣਗੇ, ਕਿਉਂਕਿ ਜਿਹੜੀ ਇਹ ਵਹਿੜ ਹੈ ਚੰਗੀ ਤਿਆਰ ਹੋਊਗੀ, ਹਜੇ ਛੋਟੀ ਉਮਰ ਦੇ ਵਿੱਚ ਹੀ ਹੈ। ਤੇ ਇਹਦੇ ਨਾਲ ਗਾਂ ਇਹ ਹਰੇਕ ਘਰੇਲੂ ਗਾਹਕ ਨੂੰ ਪਸੰਦ ਆ ਜਾਣੀ। ਇੱਕ ਤਾਂ ਬੱਚਾ ਵੱਛੀ, ਦੂਜੀ ਗੱਲ ਸੂਈ ਸਵਾਈ ਤੇ ਭਾਅ ਵੀ ਇਹਦਾ ਵੱਤ ਸਿਰ ਹੀ ਹੋਊਗਾ। ਆਓ ਇਸੇ ਤੋਂ ਸ਼ੁਰੂਆਤ ਕਰੀਏ ਵੀਡੀਓ ਦੀ, ਤੁਸੀਂ ਐਂਡ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ ਦੋ ਨਗ ਦਿਖਾ ਰਹੇ ਆਪਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਕਿੰਨਾ ਕੁ ਚਿਰ ਹੋਇਆ ਸੂਈ?
ਇਹ ਰਾਤ ਸੂਈ ਹੈ ਬਾਈ।
ਜੇਰ ਪੈ ਗਈ?
ਹਾਂਜੀ, ਜੇਰ ਦੀ ਕੰਪਲੀਟ ਹੈ ਜੀ, ਵੀਡੀਓ ਹੈਗੀ ਆਪਣੇ ਕੋਲ ਜੀ।
ਵੱਛੀ ਦੇਣੇ ਦਿੱਤੀ ਹੈ ਨਾ?
ਹਾਂਜੀ, ਵੱਛੀ ਦਿੱਤੀ ਹੈ ਜੀ।
ਕੀ ਰੇਟ ਰਹੂਗਾ?
ਰੇਟ ਦਾ 67,000 ਰੁਪਏ ਜੀ।
ਤੋਰ ਗਏ ਨੂੰ। ਦੋਸਤੋ, ਰੇਟ 67,000, ਵੱਛੀ ਨੂੰ ਇਹਨੇ ਜਨਮ ਦਿੱਤਾ, ਥਣ ਹੱਥੀਂ ਚੁਆਈ ਵਾਲਾ, ਢਾਂਚਾ ਤੁਹਾਡੇ ਸਾਹਮਣੇ ਹੈ ਤੇ ਰਾਤ ਹੀ ਸੂਈ ਹੈ। ਸੋ ਗਰਮੀ ਦੀ ਰੁੱਤ 'ਚ ਜਿਹਨੇ ਦੁੱਧ ਪੀਣ ਵਾਸਤੇ ਗਾਂ ਖਰੀਦਣੀ ਆ, ਭਾਅ ਵੀ ਠੀਕ ਹੈ, ਦੂਜੀ ਗੱਲ ਗਾਂ ਦੁੱਧ ਵੀ ਸੋਹਣਾ ਪਾਈ ਜਾਊਗੀ। ਢਾਂਚਾ ਜਿਹੜਾ ਇਹਦਾ ਸੋਹਣਾ ਦਿਸਦਾ, ਲੰਬਾਈ ਬਹੁਤ ਆ, ਹਾਈਟ ਮੀਡੀਅਮ, ਹਵਾਨਾ ਅੱਗੇ ਨੂੰ ਵੀ ਚੰਗਾ, ਬਾਕੀ ਪਛਾਣ ਨੂੰ ਵੀ ਹਵਾਨਾ ਸੋਹਣਾ ਦਿਖਾਉਂਦੀ, ਹੱਥੀਂ ਚੁਆਈ ਵਾਲਾ ਥਣ।
ਸੁਬਾ 5-6 ਕਿਲੋ ਬੋਲੀ ਚੋਈ ਆ ਬਾਈ।
ਠੀਕ ਹੈ।
ਚਵਾ ਚੂ ਦਾ ਐਡਾ ਨਜ਼ਾਰੇਦਾਰ, ਬਹੁਤ ਵਧੀਆ।
ਫਿਰ ਮੋੜੀ ਇੱਧਰ ਨੂੰ। 5-6 ਕਿਲੋ ਵਾਂਗੂ ਬੌਲੀ ਬਾਈ ਕਹਿੰਦਾ ਵੀ ਸੁਬਾਹ ਇਹਦੀ ਚੋਈ ਵੀ ਹੈ, ਫਿਰ ਵੀ ਹਵਾਨਾ ਚੰਗਾ ਤਿਆਰ ਕਰੀ ਬੈਠੀ।
ਇਹ ਤਾਂ ਹੁਣ ਬੱਚਾ ਲਾ ਕੇ ਨਾ ਬਾਈ ਮਾੜੀ ਚਲੋ ਆਈਡੀਆ ਜਿਹਾ ਆਉਂਦਾ ਥਣ ਦਾ।
ਠੀਕ ਹੈ।
ਧਾਰਾ ਮਾਰ ਕੇ ਮੈਂ ਤੁਹਾਨੂੰ ਦਿਖਾ ਦਾਂਗੇ ਤੁਹਾਡੇ ਆਉਣ ਤੋਂ ਪਹਿਲਾਂ ਹੀ।
ਸੋ ਦੇਖੋ ਥਣ ਦਾ ਸਾਈਜ਼, ਹਵਾਨਾ ਵੀ ਸੋਹਣਾ ਦੱਸੋ ਗਾਂ ਦਾ। ਲਿਆ ਬਾਈ ਮੋੜ ਲਾ। ਸੋ ਬਾਕੀ ਬੱਚਾ ਵੀ ਵੱਛੀ ਆ, 67,000 ਡਿਮਾਂਡ ਹੈ, ਮਾਣ ਤਾਣ ਵਿੱਚੋਂ ਹੋ ਜਾਊਗਾ ਕੁਛ, ਤੁਸੀਂ ਗੱਲਬਾਤ ਕਰ ਲਿਓ। ਜਿਹਨੂੰ ਜੱਚਦੀ ਹੈ ਗਾਂ, ਪਾਸ ਆ ਕੇ ਕਰਿਓ ਜੀ।
ਵੱਛੀ ਬਹੁਤ ਜ਼ਿਆਦਾ ਟੌਪ ਦੀ ਦਿੱਤੀ ਬਾਈ।
ਸੋ ਵੱਛੀ ਸੋਹਣੀ ਆ ਦੋਸਤੋ ਨਾਲ। ਹਵਾਨਾ ਅਗਾੜੀ ਵੀ ਅੱਗੇ ਨੂੰ ਵੀ ਚੰਗਾ ਦਿਸਦਾ, ਬਾਕੀ ਥਣ ਚਾਰੇ ਸੋਹਣੇ ਆ, ਹੱਥੀਂ ਚੁਆਈ ਵਾਲਾ ਥਣ ਬਿਲਕੁਲ।
ਬਾਕੀ ਠੰਡੀ ਠੁੰਡੀ ਹੈਗੀ ਆ ਬਾਈ, ਧਾਰਾ ਮਾਰ ਕੇ ਆਪਾਂ ਦਿਖਾ ਦਿੰਦੇ ਹਾਂ।
ਬਸ ਠੀਕ ਹੈ ਬਾਈ, ਬਸ ਠੀਕ, ਓਕੇ। ਸੋ ਚੰਗੀ ਧਾਰ ਦੋਸਤੋ ਥਣਾਂ ਦੇ ਵਿੱਚੋਂ ਆਉਂਦੀ ਹੈ। ਇਹ ਤੋਂ ਬਿਨਾਂ ਇੱਕ ਹੋਰ ਵੈੜ ਜਿਹੜੀ ਬਾਈ ਕੋਲ ਵਿਕਰੀ ਵਾਸਤੇ ਹੈ। ਗੱਗੂ, ਇਹ ਜਿਹੜੀ 2 ਨੰਬਰ ਤੇ ਵੈੜ ਦਿਖਾ ਰਹੇ ਹਾਂ, ਕਿੰਨਵਾਂ ਸੂਆ?
ਇਹ ਬਾਈ ਜੀ ਪਹਿਲਾ ਸੂਆ ਜੀ। ਇਹ ਦੁੱਗ ਦੇ ਦੰਦ ਕੱਢਦੀ ਬੱਚੀ।
ਠੀਕ ਹੈ।
ਇਹ ਆਪਾਂ ਬਾਈ ਆਪਣੇ ਯਾਰ ਮਿੱਤਰ ਤੋਂ ਫਾਰਮ ਦੇ ਵਿੱਚੋਂ ਦੋ ਵੱਛੀਆਂ ਲਈਆਂ ਸੀ। ਇੱਕ ਸੂਆ ਬਰਨਾਲੇ ਦੇ ਬੰਦੇ ਲੈ ਗਏ ਸੀ, ਉਹ ਆਪਣਾ ਮਿੱਤਰ ਹੀ ਸੀ ਮੁੰਡਾ।
ਠੀਕ ਹੈ।
ਇਹ ਜਿਹੜੀ ਬਾਈ ਆਪ ਹੈਗੀ ਆ, ABS ਦੇ ਰਮਾਡਾ ਦੀ ਆ, ਇਹਦੇ WWS ਦਾ ਜਿਹੜਾ ਕੈਪਸਰ ਬੁੱਲ ਦੀ ਇਹ ਆਈ ਹੋਈ ਵੀ ਇਹਦੇ।
ਠੀਕ ਹੈ। ਕਿੰਨਾ ਚਿਰ ਲੈਂਦੀ ਸੂਣ ਚ?
ਇਹਦੇ ਬਾਈ 16 ਦਿਨ ਪਏ ਆ ਜੀ।
16 ਦਿਨ ਪਏ।
ਹਾਂਜੀ ਹਾਂਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਦਾ 1,05,000 ਰੁਪਏ ਬਾਈ।
ਠੀਕ ਹੈ, ਖੋਲ ਲਈ। ਸੋ 1,05,000 ਰੇਟ ਆ ਦੋਸਤੋ। ਸੀਮਨ ਦੀ ਡਿਟੇਲ ਬਾਈ ਮੋਬਾਈਲ 'ਚ ਲਈ ਫਿਰਦਾ, ਉਹਦੇ ਹਿਸਾਬ ਤੇ ਬਾਈ ਨੇ ਦੱਸਿਆ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਥਣ ਹੱਥੀਂ ਚੁਆਈ ਵਾਲਾ ਰੱਖੂਗੀ ਵੱਛੀ। ਢਾਂਚਾ ਕਾਫੀ ਮਜ਼ਬੂਤ ਹੈ, ਬਾਕੀ ਫਿਕਸ ਹਵਾਨਾ ਤਿਆਰ ਕਰੂਗੀ। ਥਣ ਇਹਦੇ ਵੀ ਦੋਸਤੋ ਬਿਲਕੁਲ ਥੱਲੇ ਨੂੰ ਸਿੱਧੇ ਤੇ ਚਾਰੇ ਇੱਕੋ ਜਿਹੇ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ। ਫਾਰਮ ਚੋਂ ਆਈ ਕਰਕੇ ਥੋੜਾ ਜਿਹਾ ਦੂਜੇ ਪਾਸੇ ਨੂੰ ਖਿੱਚ ਕੇ ਲਗਾਈ ਸੀ, ਕਿਉਂਕਿ ਪਸ਼ੂ ਤਾਕਤ 'ਚ ਹੁੰਦਾ, ਖੁੱਲਾ ਫਿਰਦਾ ਆਉਂਦਾ। ਹਵਾਨਾ ਪਛਾਣ ਨੂੰ ਵੀ ਚੰਗਾ ਤੇ ਸਾਰੇ ਜਿਹੜੇ ਥਣ ਵੀ ਬਹੁਤ ਸੋਹਣੇ।
ਬਾਕੀ ਐ ਨਹੀਂ ਬਾਈ ਰੱਖੂਗੀ ਵੀ ਫਿਕਸ ਤੇ, ਜਿੱਦਾਂ ਵੱਛੀ ਤਿਆਰ ਹੋ ਗਈ ਉਦੋਂ ਤੱਕ ਚੀਜ਼ ਹੀ ਬਣ ਜਾਣਾ।
ਸਹੀ ਹੈ। ਉਹ ਹੱਥੀਂ ਚੁਆਈ ਵਾਲਾ ਥਣ।
ਬਾਕੀ ਤਾਂ ਬਾਈ ਆਪੋ ਆਪਣਾ ਤਜਰਬਾ, ਜਿਹੜੇ ਮੁੰਡੇ ਤੋਂ ਲਈ, ਆਪਾਂ ਨਹੀਂ ਗਾਂਆਂ ਦਿੰਦੇ ਜਿੰਨੀਆਂ ਵੇਚਦੇ ਆ ਉਹ। ਹੁਣ ਵੀ ਲੈਣੀਆਂ ਤਿੰਨ ਚਾਰ ਗਾਈਆਂ, ਉਹ ਕਹਿੰਦੇ ਵੀ ਜੇ ਤਾਂ ਫਾਰਮ 'ਚ ਉੱਠ ਗਈ ਤਾਂ 30 ਕਿਲੋ, ਜੇ ਨਾਰਮਲ ਘਰੇ ਉੱਠ ਗਈ 25 ਕਿਲੋ ਦੁੱਧ ਵੱਛੀ ਖੁੱਲਾ ਦੇਊਗੀ।
ਠੀਕ ਹੈ, ਓਕੇ। ਉਹ 25 ਕਿਲੋ ਦੁੱਧ ਬਾਈ ਕਹਿੰਦਾ ਵੀ ਖੁੱਲਾ ਦੇਈ ਜਾਊਗੀ।
ਆ ਦਿਖਾ ਦੇ,
ਦੰਦ ਦੋ ਵਾਲੇ। ਠੀਕ ਹੈ, ਓਕੇ ਓਕੇ ਓਕੇ।
ਹਜੇ ਕੰਪਲੀਟ ਕੀਤੇ ਨਹੀਂ ਪੂਰੇ।
ਹਜੇ ਪੂਰੇ ਕੀਤੇ ਨਹੀਂ ਕੰਪਲੀਟ ਦੋਸਤੋ, ਦੋ ਦੰਦ ਵੱਛੀ। ਬਾਡੀ weight ਚੰਗਾ, ਥਣ ਹਵਾਨਾ ਚੰਗਾ, ਤਾਂ ਆਟੋਮੈਟਿਕ ਦੁੱਧ ਤਾਂ ਚੰਗਾ ਦੇਣਾ ਹੀ ਹੈ। ਬਾਕੀ ਪੁੜਿਆਂ ਦੀ ਬਣਾਵਟ ਦੇਖੋਗੇ ਤੁਸੀਂ, ਉਹ ਵੀ ਕਾਫੀ ਚੰਗੀ ਹੈ। ਫਾਰਮ ਚੋਂ ਆਈ ਹੈ ਦੋਸਤੋ ਖੁੱਲੀ, ਜਿੱਧਰ ਨੂੰ ਜੀ ਕਰਦਾ ਇੱਕ ਵਾਰ ਪਸ਼ੂ ਉਸੇ ਹਿਸਾਬ ਤੇ ਤੁਰਦਾ ਹੁੰਦਾ, ਕਿਉਂਕਿ ਖੁੱਲੀਆਂ ਰਹਿੰਦੀਆਂ ਫਾਰਮ ਦੇ ਵਿੱਚ ਗਾਵਾਂ। ਸੋ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹਦਾ ਰੇਟ 1,05,000 ਹੈ ਤੇ ਦੂਜੀ ਵੈੜ ਦਾ ਰੇਟ 67,000 ਹੈ। 1,72,000 ਜੋੜੇ ਦੀ ਡਿਮਾਂਡ ਬਣਦੀ ਹੈ।
ਬਾਕੀ ਬਾਈ ਫਿਕਸ ਹਵਾਨਾ
ਦੋ ਗਾਵਾਂ ਹੋ ਜਾਣਗੀਆਂ ਦੋਸਤੋ ਤੇ ਨਾਲ ਵੱਛੀ ਆ ਜੂਗੀ ਤੁਹਾਡੇ ਕੋਲ। ਸਪੇਸ ਫੁੱਲ ਪਈ ਹੈ ਹਜੇ, ਛੱਡ ਦੀ ਬਈ। ਥਣ ਤੁਹਾਨੂੰ ਜ਼ਰੂਰ ਇਹਦੇ ਮੈਂ ਦਿਖਾ ਦਿੰਦਾ ਇੱਕ ਵਾਰ, ਬੜਾ ਸੋਹਣਾ ਥਣ ਦਾ ਸਾਈਜ਼। ਮਾੜਾ ਪਰਾਂ ਨੂੰ ਕਰੀ।
ਹਵਾੜੀ ਬੂੜੀ ਵੱਛੀ ਦੀ ਬਾਈ ਬਹੁਤ ਜ਼ਿਆਦਾ।
ਦੇਖ ਸਕਦੇ ਹੋ ਥਣ ਦਾ ਸਾਈਜ਼, ਬਾਕੀ ਢਾਂਚਾ ਵੀ ਚੰਗਾ। ਸੋ ਬਾਕੀ ਫੁੱਲ ਤਸੱਲੀ ਕਰ ਸਕਦੇ ਹੋ ਆ ਕੇ ਤੁਸੀਂ ਦੇਖਣਾ, ਜਿਹੜਾ ਵੀਰ ਖਰੀਦਣਾ ਚਾਹੁੰਦਾ। ਹਵਾਨਾ ਪਿਛਾਂਹ ਨੂੰ ਵੱਛੀ ਫੁੱਲ ਕੱਢੂਗੀ, ਅੱਗੇ ਨੂੰ ਵੀ ਸੋਹਣਾ ਰੱਖੂ, ਥਣ ਵੀ ਚੰਗੇ ਆ, ਭਾਵੇਂ ਮਸ਼ੀਨੀ ਚੋ ਲਿਓ ਭਾਵੇਂ ਹੱਥੀਂ ਚੁਆਈ ਨਾਲ ਚੋ ਲਿਓ। ਠੀਕ ਹੈ ਬਾਈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਦੋ ਨਗ ਵਿਕਾਊ ਸੀ, ਦੋਨੇ ਤੁਹਾਨੂੰ ਦਿਖਾਤੇ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।